ਆ ਸਾਹਮਣੇ ਘਰ ਆਈ ਚਿੱਟੇ ਵਾਲੇ ਆ,
ਕੁਦਰਤੀ ਨਾ ਅਸੀਂ ਪੀਣ ਵਾਲੇ ਤੇ ਨਾ ਕਾਸੇ ਦੇ ਵੀ।
ਅਸੀਂ ਅਸੀਂ ਤੁਹਾਨੂੰ ਇਹ ਤਾਂ ਗੱਲ ਹੀ ਨਹੀਂ ਕਹੀ ਕੋਈ।
ਅਸੀਂ ਬਾਹਰ ਚ ਨਹੀਂ ਨਿਕਲ ਸਕਦੇ, ਤੁਸੀਂ ਉਹਨਾਂ ਨੂੰ ਤਾਂ ਹੱਥ ਨਹੀਂ ਪਾਉਂਦੇ ਹੈ।
ਨਹੀਂ, ਅਸੀਂ ਤਾਂ ਕਰਨੀ ਹੈ ਨਾ, ਜਦੋਂ ਸਾਡੇ ਬੰਦੇ ਤੇ ਸਿੱਧੇ ਜੇਲ੍ਹਾਂ 'ਚ ਸਿੱਟੇ ਪਏ ਆ, ਅਸੀਂ ਰੋਲਦੇ ਫਿਰਦੇ,
ਜਿਹੜੇ ਬੰਦੇ ਕੁੱਟਦੇ ਮਾਰਦੇ ਵੜਦੇ ਆ, ਤੁਸੀਂ ਉਹਨਾਂ ਨੂੰ
ਜੇਲ੍ਹਾਂ 'ਚ
ਬੁੜੀਆਂ ਕੱਲੀਆਂ ਤਪਦੀਆਂ ਫਿਰਦੀਆਂ।
ਫੜਦੇ ਆ।
ਪਹਿਲਾਂ ਤੁਸੀਂ ਆਪ ਦੇਖੋ ਇਹ ਕਿੱਡੀ ਕਿੱਡੀ ਵੱਡੀ ਗੱਲ ਆ, ਬੰਦਾ ਘਰੇ
ਜੇਲ੍ਹਾਂ 'ਚ ਤਾਂ ਕੋਈ ਸਿੱਟਣ ਵਾਲੀ ਗੱਲ ਹੀ ਨਹੀਂ।
ਤੇ ਹੋਰ ਕੀ ਆਈ, ਕਿੱਦਾਂ ਦੇ ਫੜੇ ਹੋਏ ਆ ਦੱਸੋ?
ਨਾ ਹੋਵੇ, ਪੁਲਿਸ ਘਰੇ ਆਵੇ।
ਛੱਡੇ ਆ ਤੁਸੀਂ ਸਾਡੇ ਬੰਦੇ ਨਾਲ ਦੇ? ਉਹਨਾਂ ਨੇ ਕੋਈ ਬੰਦਾ ਮਾਰਿਆ ਜਿਹੜੇ ਤੁਸੀਂ ਫੜੇ ਹੋਏ ਆ?
ਸਤਿ ਸ਼੍ਰੀ ਅਕਾਲ ਸਰ। ਸਰ ਹੈ ਨਹੀਂ, ਕਹਿੰਦੇ ਕੱਲ੍ਹ ਜਦੋਂ ਦੱਲੇ ਵਾਲੇ ਗਏ ਸੀ, ਕਹਿੰਦੇ ਤਾਂ ਆਏ ਨਹੀਂ, ਉੱਥੇ ਹੀ ਹੈ। ਤੇ ਕਹਿੰਦੇ ਦੱਲੇ ਵਾਲੇ ਗਏ ਹੋਏ ਘਰੇ, ਸਰ ਸਾਰਾ ਚੈੱਕ ਕਰ ਲਿਆ, ਘਰ ਹੈ ਨਹੀਂ ਜੀ। ਤੇ ਜਾ ਕੇ ਜੀ ਪੱਕੇ ਤੋਂ
ਇਹ ਕਿੱਥੇ ਆਈ? ਇਹ ਕਾਹਦੇ, ਇਹ ਕਿੱਥੇ ਆਵੇ?
ਨਹੀਂ, ਇਹ ਕਾਹਦੇ ਕਾਹਦੇ ਚੱਕਰ ਜਾਊ? ਇਹ ਇਕੱਲਾ ਜਵਾਕ ਜਵਾਕ ਹੈਗਾ ਸਾਡਾ।
ਇਹਨੂੰ ਲੈ ਕੇ ਥੋੜਾ ਜਿਹਾ ਘਰੇ
ਨਹੀਂ ਨਹੀਂ, ਇਹ ਕਾਹਦੇ ਜਾਊ?
ਨਹੀਂ ਨਹੀਂ, ਘਰੇ ਕਿੱਥੇ ਦੱਸੋ ਕਿੱਥੇ ਜਾਣਾ? ਚੱਲਦੇ ਆ, ਮੈਂ ਚੱਲਦੀ ਆਈ।
ਛੱਡ ਕੇ ਗਿਆ ਹੀ ਇਹਨਾਂ ਛੱਡ ਕੇ ਘਰੇ ਹੀ।
ਨਹੀਂ ਨਹੀਂ, ਫੇਰ ਕੀ ਆ?
ਨਹੀਂ, ਕੋਈ ਨਹੀਂ, ਘਰੇ ਜਾ ਜਾ ਵੜੋ, ਬਸ ਸਾਡਾ ਹੀ ਹੁੰਦਾ।
ਜਾ ਵੜੋ, ਕੋਈ ਨਹੀਂ ਜਾ।
ਦੱਸੋ ਕਿੱਥੇ ਜਾਣਾ, ਦੱਸੋ।
ਵੀਹ ਠੀਕ ਹੈ, ਉਹਨਾਂ ਦੇ ਭਾਈ ਸਾਹਿਬ ਸੀਗੇ, ਉਹਨਾਂ ਨੂੰ ਨਾਲ ਲੈ ਕੇ ਵੇਖਿਆ ਘਰੇ ਤਾਂ।
ਭਾਈ ਭੂਈ ਕੋਈ ਨਹੀਂ, ਇਹ ਭਤੀਜਾ ਸਾਡਾ ਇਕੱਲਾ ਜਵਾਕ, ਅਸੀਂ ਇਹ ਨਹੀਂ ਜਾ ਸਕਦਾਗਾ।
ਭਾਈ ਕੋਈ ਨਹੀਂ ਗਈ, ਉਹ ਕੱਲਾ ਹੀ ਆ।
ਅਸੀਂ ਕਿਹੜਾ ਲੈ ਕੇ ਜਾਣ ਦੀ ਗੱਲ ਕੀਤੀ ਹੈ ਬੀਬੀ, ਤੁਸੀਂ ਉਹੀ ਰੌਲਾ
ਨਹੀਂ ਨਹੀਂ, ਵੈਸੇ ਦੱਸਿਆ ਹੀ ਆ।
ਲਿਜਾਣ ਬਾਰੇ ਤਾਂ ਗੱਲ ਹੀ ਨਹੀਂ
ਹਾਂ, ਕਿਤੇ ਵੀ
ਪਾਈ ਜਾਂਦੇ ਹੋ।
ਕੀਤੀ ਤੁਸੀਂ, ਗੱਲ ਵਧਾਈ ਜਾਂਦੇ।
ਤੇ ਰੌਲਾ ਅੰਕਲ, ਤੁਸੀਂ ਅੱਧੀ ਰਾਤ ਆਏ ਹੋ, ਕੋਈ ਟਾਈਮ ਆ ਇਹ?
ਵਧਾਉਣ ਵਾਲੀ ਤਾਂ ਗੱਲ ਹੀ ਨਹੀਂ।
ਕੀ ਤੁਹਾਡੇ ਕੋਲ ਵਾਰੰਟ ਹੈ?
ਚੱਲ
ਕੀ ਚੀਜ਼ ਹੈ? ਕਾਹਦੇ ਲਈ ਆਏ ਹੋ ਤੁਸੀਂ?
ਜਵਾਕ ਭਰਾਵਾ, ਬੱਚੇ ਹੈਗੇ ਆ।
ਬੀਬੀ ਫੇਰ ਕੀ ਆ, ਆਪਾਂ ਕੁਝ ਕੀਤਾ ਹੈਗਾ?
ਲੈ ਬੀਬੀ, ਬੱਚਿਆਂ ਵਾਲੀ ਕਿਹੜੀ ਗੱਲ ਆ, ਦੱਸ ਆਪਾਂ ਕਿਹੜਾ ਗ- ਗਲਤ ਆ ਕਿਸੇ ਪਾਸੇ ਦੱਸੇ ਜਾਂ ਤਾਂ ਹੁੰਦਾ ਹੈਗਾ ਕੋਈ।
ਗਲਤ ਤਾਂ ਨਹੀਂ ਫਿਰ।
ਤੇ ਅਸੀਂ ਤੁਹਾਨੂੰ ਗਲਤ ਕਹਿ ਰਹੇ ਹਾਂ?
ਨਹੀਂ ਨਹੀਂ, ਅਸੀਂ ਗਲਤ ਵਾਲੀ ਤਾਂ ਗੱਲ ਹੀ ਨਹੀਂ ਕੋਈ।
ਅੰਕਲ ਗਲਤ ਨਹੀਂ ਕਹਿ ਰਹੇ, ਮੈਂ ਇਹ ਪੁੱਛ ਰਹੀ ਹਾਂ ਤੁਸੀਂ ਆਏ ਕਾਹਦੇ ਲਈ ਹੋ?
ਉਹ ਉਹ ਆਪਦੀ ਡਿਊਟੀ ਕਰ ਰਹੇ, ਅਸੀਂ ਆਪਦੀ ਕਰ ਰਹੇ ਹਾਂ, ਠੀਕ ਹੈ ਗੱਲ।
ਗੱਲ ਤਾਂ ਮੰਨਦੀ ਆ ਡਿਊਟੀ ਨੂੰ ਤੁਸੀਂ।
ਬਾਕੀ ਡਿਊਟੀ ਵੀਰੇ ਇਹ ਭਾਵੇਂ ਤੁਸੀਂ ਗਲਤ ਮੰਨੋ, ਹੁਣ ਤੁਹਾਡੀ ਪੀਤੀ ਵੀ ਹੈ ਨਾ?
ਕੋਈ ਅਸੀਂ ਕਿੰਨੀ ਪੀਤੀ ਹੈ ਜੀ?
ਤੁਹਾਡੀ ਪੀਤੀ ਹੈ, ਤੁਹਾਡੀ ਪੀਤੀ ਹੈ।
ਸਵਾਦ ਵੀ ਨਹੀਂ
ਕਿਹਦੀ ਪੀਤੀ ਹੋਈ ਆ ਬਾਈ?
ਅਸੀਂ ਅਸੀਂ ਇਸ ਚੀਜ਼ ਨੂੰ
ਵੇਖਿਆ ਮੈਂ
ਕਿਹਦੀ ਪੀਤੀ ਹੋਈ ਆ?
ਟੱਚ ਨਹੀਂ ਕਰ ਸਕਦੇ।
ਜ਼ਿੰਦਗੀ 'ਚ, ਸਵਾਦ ਵੀ ਨਹੀਂ ਵੇਖਿਆ ਸ਼ਰਾਬ ਦਾ।
ਨਹੀਂ ਵੀਰੇ, ਨਹੀਂ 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 ਨਹੀਂ, ਇਲਜ਼ਾਮ ਨਹੀਂ ਲਾਉਂਦੇ, ਪੀਤੀ ਆ।
ਬੀਬੀ ਐਵੇਂ ਇਲਜ਼ਾਮ ਲਾਉਣੇ ਪੁਲਿਸ ਤੇ ਸੌਖੇ ਆ, ਪੁਲਿਸ ਤੇ ਇਲਜ਼ਾਮ ਲਾਉਣੇ ਸੌਖੇ ਆ।
ਅੰਕਲ ਅਸੀਂ ਆਂਡਾ ਮੀਟ ਨਹੀਂ ਖਾਂਦੇ, ਸਾਨੂੰ ਸਮੈਲ ਦੱਸ ਦਿੰਦੀ ਆ, ਅਸੀਂ ਵੜਨ ਨਹੀਂ ਦਿੰਦੇ ਇਹੋ ਜਿਹੇ ਬੰਦੇ ਨੂੰ।
ਹਾਂ ਹਾਂ, ਅਸੀਂ ਇਹ ਇਹ ਤੁਸੀਂ ਇਹ ਉਹੀ ਗੱਲ,
ਸਾਲਾਂ ਤੋਂ ਉੱਤੇ ਲੰਘ ਗਏ, ਸਾਡੇ ਦਾਦੇ ਪੜਦਾਦੇ ਮਰ ਗਏ, ਅਸੀਂ ਪੀ ਕੇ ਨਹੀਂ ਦੇਖੀ, ਸਾਨੂੰ ਸਮੈਲ ਪਤਾ ਲੱਗ ਜਾਂਦੀ ਆ।
ਸਾਨੂੰ ਉਹੀ ਗੱਲ ਪਤਾ ਲੱਗਦਾ ਇੰਨਾ ਕੁ ਤਾਂ ਕੀ ਹੋਗਾ।
ਹਾਂ,
ਤੁਸੀਂ ਮੁਲਾਜ਼ਮ ਆ, ਸਾਡਾ ਵੀ ਭਾਈਚਾਰਾ ਹੈਗਾ।
ਤੇ ਫਿਰ ਉਹਨਾਂ ਨੂੰ ਭੇਜ ਦਿਓ ਹੈਗੇ ਘਰੇ ਜਦੋਂ।
ਹਾਂ, ਲੈ ਜਾਓ, ਲੈ ਚੱਕ ਕੇ,
ਤੇ ਘਰੇ ਤੁਸੀਂ ਕੱਢ ਲਓ।
ਵੇਖ ਲਓ ਭਰਾਵਾ, ਜਿੱਥੇ ਹੈਗੇ ਤੁਸੀਂ ਲੈ।
ਲੈ ਚੱਕ ਕੇ। ਕੀ ਉਹਨੇ ਡਾਕਾ ਮਾਰਿਆ ਜਾਂ ਕੋਈ ਉਹ ਕੀਤਾ ਹੈਗਾ ਉਹਨਾਂ ਨੇ?
ਦੀ ਜੀ ਨਹੀਂ ਕਰਦਾ ਉਹਨਾਂ ਦਾ ਘਰੇ ਪੈਣ ਨੂੰ ਬਹਿਣ ਨੂੰ, ਕੱਲ ਦੇ ਗਏ ਹੋਏ ਆ।
ਐਂ ਤਾਂ ਵੇਖੋ ਪੁੱਤ, ਤੁਸੀਂ ਵੀ ਸਿਆਣੇ ਆ ਵੀ ਅਸੀਂ ਕੱਲੀਆਂ ਬੁੜੀਆਂ।
ਚੱਲ ਬੀਬੀ, ਬੰਦੇ ਕੋਲੇ ਬੰਦੇ ਹੁੰਦੇ ਨਾ, ਫਿਰ ਕਿਹਦੀ ਗੱਲ ਆ।
ਹਾਂ।
ਆਓ ਜੀ ਆਇਆਂ ਨੂੰ, ਬੈਠੋ, ਚਾਹ ਪਾਣੀ ਪੀਓ। ਇਹ 'ਚ ਵੀ ਕੋਈ ਗੱਲ ਨਹੀਂ ਗੀ, ਆਪਣੀ ਕਿਹੜਾ ਕੋਈ ਦੁਸ਼ਮਣੀ ਹੈਗੀ।
ਅਸੀਂ ਕਦੋਂ ਇਹ ਤਾਂ ਗੱਲ ਹੀ ਨਹੀਂ ਕਰਦੇ, ਅਸੀਂ ਤਾਂ ਤੁਹਾਨੂੰ ਉਹਨੂੰ ਮਿਲਣ ਲਈ ਆਏ ਆ, ਉਹਨੂੰ ਤੁਸੀਂ
ਹਾਂ,
ਅ- ਅੰਕਲ ਪਤਾ ਹੀ ਆ ਸਾਨੂੰ ਕਿਹੜੀਆਂ
ਉੱਥੋਂ ਸਾਨੂੰ ਮਿਲਾ ਦਿਓ।
ਮੈਂ ਮਿਲੀ ਤਾਂ ਜਾਂਦੇ ਆ ਹੁਣ ਉੱਥੇ ਦੇ ਉਨੀ ਤਰੀਕ ਤੇ ਮਿਲੀ ਜਾਂਦੇ ਆ।
ਮੁਲਾਕਾਤਾਂ ਹੁੰਦੀਆਂ ਪਈਆਂ ਤੁਹਾਡੀਆਂ।
ਉਹ ਤਾਂ ਕੁਦਰਤ ਵੱਲੋਂ ਇਹ ਸੱਟ ਪੇੜ ਤੋਂ ਵੀ ਉਹਦੇ ਵੱਜ ਗਿਆ, ਬਚ ਗਿਆ, ਉਹਦੇ ਵਿਆਹ ਤੇ ਸੀਗੇ, ਮਿਲੀ ਜਾਂਦੇ ਉਨੀ ਤਰੀਕ ਦੇ।
ਉਹ ਤੁਹਾਡੀ ਮਰਜ਼ੀ ਭਾਈ।
ਮਰਜ਼ੀ ਤਾਂ ਤੁਹਾਡੀ ਵੀ ਅੰਕਲ, ਸਾਡੀ ਨਹੀਂ ਚੱਲਦੀ।
ਨਹੀਂ, ਮਰਜ਼ੀ ਤਾਂ ਹੁਣ ਤੁਹਾਡੀ ਚੱਲਦੀ ਆ, ਸ- ਧੱਕਾ ਹੈ ਹੁਣ ਤਾਂ ਸਰਕਾਰਾਂ ਦਾ। ਨਹੀਂ
ਨਹੀਂ ਨਹੀਂ, ਸਰਕਾਰਾਂ ਦੀ ਚੱਲਦੀ ਆ।
ਘਰੇ ਬੈਠੇ ਨੂੰ ਮਿਲਾ ਨਹੀਂ ਰਹੇ ਤੁਸੀਂ।
ਆ ਤੇ ਤੈਨੂੰ ਕਿਹਾ ਘਰ ਬਾਹਰ ਖੁੱਲਾ ਸੀ, ਬਾਹਰ ਖੜੇ ਆ ਤੁਸੀਂ, ਫਰੋਲ ਲਓ ਕਿੱਥੇ ਆ।
ਨਹੀਂ ਆਏ ਤੁਸੀਂ ਘਰੋਂ ਬਾਹਰ ਹੋ, ਅਸੀਂ ਤੁਹਾਡੇ ਘਰੇ ਜਾਈਏ ਵੀ ਨਹੀਂ ਨਾ।
ਨਾ
ਨਹੀਂ, ਅਸੀਂ ਘਰੇ
ਅਸੀਂ ਤਾਂ ਹੀ
ਕੋਈ ਇੱਕ ਰੁਪਈਏ ਦੀ ਗੱਲ ਨਹੀਂ,
ਘਰੇ ਹੀ ਆ, ਘਰੇ
ਤਾਂ ਹੀ
ਤਾਂ ਇੱਕ ਰੁਪਈਏ ਦੀ ਗੱਲ ਨਹੀਂ।
ਤੁਸੀਂ ਲੇਡੀਜ਼ ਦਾ ਕਿਹਾ, ਅਸੀਂ ਤਾਂ ਹੀ ਇਹਨਾਂ ਨੂੰ ਨਾਲ ਲੈ ਕੇ ਆਏ ਆ।
ਲੈ ਇੱਕ ਰੁਪਈਏ ਦੀ ਗੱਲ ਨਹੀਂ, ਤੁਸੀਂ ਦੱਸੋ ਤਾਂ ਸਹੀ।
ਸਮਝ ਗਏ ਗੱਲ ਕਿ ਨਹੀਂ?
ਉਹ ਅਹ, ਸੁਖਵੰਤ ਦਾ ਨੰਬਰ ਹੈਗਾ? ਹੁਣ ਲਾ ਕੇ ਬੱਬੂ ਨੂੰ ਫੋਨ, ਉਦਣ ਕਹਿੰਦਾ ਸੀ ਪੁਤਲਾ ਨਹੀਂ ਸਾੜਨਾ ਤੜਕੇ ਆ ਕੇ, ਇਹ aam aadmi party ਦਾ।
ਸਤਿ ਸ਼੍ਰੀ ਅਕਾਲ ਜੀ।
ਤੇਜਾ ਸਿੰਘ, ਤੇਜਾ ਸਿੰਘ ਨਹੀਂ, ਇਹੀ ਨਹੀਂ ਤੇਜਾ ਸਿੰਘ।
ਇਹੀ ਘਰ ਆ ਉਹਨਾਂ ਦਾ। ਨਹੀਂ, ਇਹ ਨਹੀਂ
ਇਹ ਕੌਣ ਤੁਹਾਨੂੰ ਕੌਣ ਐਡੀ ਦਾੜੀ ਉਹਦੇ ਜਾਂ-
ਇਹ ਕੌਣ ਹੈ ਜੀ?
ਦੇਖ ਲਓ ਅੰਦਰ ਫਿਰ।
ਸਮਝ ਗਏ ਗੱਲ ਕਿ ਨਹੀਂ?
ਉਹ ਅਹ, ਸੁਖਵੰਤ ਦਾ ਨੰਬਰ ਹੈਗਾ? ਹੁਣ ਲਾ ਕੇ ਬੱਬੂ ਨੂੰ ਫੋਨ, ਉਦਣ ਕਹਿੰਦਾ ਸੀ ਪੁਤਲਾ ਨਹੀਂ ਸਾੜਨਾ ਤੜਕੇ ਆ ਕੇ, ਇਹ aam aadmi party ਦਾ।
ਸਤਿ ਸ਼੍ਰੀ ਅਕਾਲ ਜੀ।
ਤੇਜਾ ਸਿੰਘ, ਤੇਜਾ ਸਿੰਘ ਨਹੀਂ, ਇਹੀ ਨਹੀਂ ਤੇਜਾ ਸਿੰਘ।
ਇਹੀ ਘਰ ਆ ਉਹਨਾਂ ਦਾ। ਨਹੀਂ, ਇਹ ਨਹੀਂ
ਇਹ ਕੌਣ ਤੁਹਾਨੂੰ ਕੌਣ ਐਡੀ ਦਾੜੀ ਉਹਦੇ ਜਾਂ-
ਇਹ ਕੌਣ ਹੈ ਜੀ?
ਦੇਖ ਲਓ ਅੰਦਰ ਫਿਰ, ਆ ਜਾਓ।
ਦੇਖੋ ਹੀ, ਦੇਖੋ ਦੇਖੋ, ਜਾਓ।
ਕੋਈ ਗੱਲ ਨਹੀਂ, ਵੇਖੋ।
ਆ ਜਾਓ ਜੀ ਨਾਲ।
ਕੋਈ ਨਹੀਂ ਬਾਈ, ਕੋਈ ਨਹੀਂ।
ਭਾਈ ਸਾਹਿਬ ਆ ਜਾਓ।
ਨਾਲ ਆਜੋ ਰਾਜੇ, ਐ ਨੀ।
ਫੇਰ ਕੀ ਅੰਕਲ, ਜਦੋਂ ਤੁਹਾਨੂੰ ਇੰਨਾ ਹੈ ਨਹੀਂ, ਅੱਧੀ ਰਾਤ ਤੁਸੀਂ ਊਂ ਆ ਗਏ, ਤੁਸੀਂ ਘਰ ਫਰੋਲੀ ਜਾਂਦੇ, ਉੱਤੇ ਕੀ ਰਹਿ ਗਿਆ? ਕੋਈ ਮਾੜਾ ਮੋਟਾ ਸ਼ਰਮ ਮੰਨੋ।
ਰਾਜੇ, ਇੰਨਾ ਫਾਲਤੂ ਗੱਲ ਕਰਨ ਦੀ ਲੋੜ ਨਹੀਂ ਹੈ।
ਫਾਲਤੂ ਆਉਂਦੀ ਆ ਜੀ, ਪੂਰੀ ਆਉਂਦੀ ਆ।
ਚੱਲ ਸੁੱਖ, ਤੂੰ ਕਿਉਂ ਬੋਲਦਾ ਪੁੱਤ?
ਤੁਸੀਂ ਵੀ ਪੜ੍ਹੇ ਲਿਖੇ ਆ, ਮੈਂ ਵੀ ਪੜ੍ਹੀ ਲਿਖੀ ਆ, ਇੰਨੀ ਕੁ ਤਾਂ ਨੌਲੇਜ ਹੈਗੀ ਆ।
ਅਸੀਂ ਕਿਸੇ ਕਾਰਨ ਹੀ ਆਏ ਆ, ਬਿਨਾਂ ਕਾਰਨ ਤੋਂ ਤਾਂ ਅਸੀਂ ਆਏ ਨਹੀਂ।
ਹਾਂ, ਅਸੀਂ ਵੀ ਕਿਸੇ ਕਾਰ ਨਹੀਂ ਬੋਲ ਰਹੇ ਆ, ਸਾਡਾ ਵੀ ਹੱਕ ਬਣਦਾ ਬੋਲਣ ਦਾ।
ਉਹ ਤੂੰ ਆਏ ਨਹੀਂ ਬੋਲੀ, ਕੋਈ ਕੋਈ ਨਹੀਂ, ਘਬਰਾਏ, ਕੁਛ ਨਹੀਂ ਬਣਦਾ, ਕੋਈ ਨਹੀਂ, ਆਏ ਨਹੀਂ ਕਰੀ ਜਾਂਦਾ।
ਨਹੀਂ ਨਾ ਮੰਮੀ, ਹਾਂ
ਭਾਲ ਲੈਣ ਦਾ ਜਦੋਂ ਹੈ ਹੀ ਨਹੀਂ, ਉਹ ਕੱਲ ਤੇ ਗਿਆ ਉਹ ਇੱਥੇ ਕਿੱਥੇ?
ਐਵੇਂ ਬਲੱਡ ਵੱਧ
ਤੇ ਫਿਰ ਮਗਰ ਪਏ ਪਏ ਆ ਯਾਰ ਕਿਸਾਨਾਂ ਦੇ, ਕੀ ਚੱਕ ਲੈ ਇਹਨਾਂ ਦਾ। ਇੰਨੀ ਇੱਜ਼ਤ ਕਰੀਦੀ ਸੀ ਜਦੋਂ ਕੋਈ ਆਉਂਦਾ ਕਰਦਾ ਸੀ, ਕਾਹਦੀ ਇੱਜ਼ਤ ਇਹਨਾਂ ਦੀ ਹੈ?
ਪੁਲਿਸ ਦੇ ਦੋਸਤ ਮਾੜੀ ਆ।
ਕੋਠੇ ਤੇ ਵੀ ਦੇਖ ਲਓ ਅੰਕਲ, ਪਸ਼ੂਆਂ ਵਿੱਚ ਇੱਥੇ ਕਿਤੇ ਦੇਖ ਲਓ, ਹੁਣ ਤਾਂ ਕੁਛ ਰਹਿ ਨਾ ਜਾਵੇ।
ਕੋਈ ਨਹੀਂ ਪੁੱਤ, ਕਿਉਂ ਬੋਲੀ ਜਾਂਦਾ? ਤੈਨੂੰ ਬੁਲਾਇਆ ਸੀ ਕਿਸੇ ਨੇ?
ਤੈਨੂੰ ਫੋਨ ਲਾਇਆ ਕਿਸੇ ਨੇ?
ਤੈਨੂੰ ਕਿਹਨੇ ਬੁਲਾਇਆ? ਤੇ ਖੜਕਾ ਸੁਣ ਕੇ ਆ ਗਿਆ।
ਤੇ ਆਪਾਂ ਹੋਕਾ ਦਵਾ ਦਿੰਨੇ ਆ ਪਿੰਡ 'ਚ ਜੇ ਕਿਤੇ ਹੈਗਾ ਤਾਂ।
ਬਹੁਤ ਬੋਲੀ ਜਾਂਦੀ ਆ ਫਿਰ, ਜਵਾਕਾਂ ਵਾਲੀ ਗੱਲ ਆ ਤੇਰੀ।
ਯਾਰ ਮੰਮੀ ਕਿਉਂ ਨਾ ਬੋਲਾਂ ਹੈ? ਕਮਾਲ ਕਰਦੇ ਆ, ਮੈਂ ਕਹਿੰਨੀ ਇਹ ਜਮਾ ਹੀ ਨਹੀਂ ਚਾਹੀਦਾ ਵੀਰ ਜੀ, ਜਮਾ ਹੀ।
ਕਿਉਂ ਬੋਲੀ ਜਾਂਦੀ?
ਦੂਸਰੀ ਲੜਕੀ ਦਾ ਤੁਹਾਡਾ ਜਵਾਈ ਹੈ, ਤੁਸੀਂ ਇੱਥੋਂ ਦੇ ਰਹਿਣ ਵਾਲੇ? ਇਹ ਇੱਥੇ ਆਏ ਵੇ ਆ।
ਮੈਂ ਦੱਸ ਦਿੰਦੀ ਆ ਵੀਰ ਜੀ ਕੱਲੀ ਕੱਲੀ ਗੱਲ।
ਠੀਕ ਹੈ, ਤੁਹਾਡੇ ਹਸਬੈਂਡ ਆ ਜੀ?
ਫੇਰ ਕੀ ਹੋ ਗਿਆ ਬੀਬੀ, ਘਰ ਹੀ ਆ।
ਉਹ ਜਾਂਦੀ ਕੋਈ ਐਵੇਂ ਨਹੀਂ ਉਹ ਕਰੀ ਜਾਂਦਾ। ਬਹਿ ਜਾ, ਬਹਿ ਜਾ, ਪਾਣੀ ਪੀਂਦੀ, ਚੱਲ ਬਹਿ ਜਾ।
ਦੇਖ ਲਓ। ਠੀਕ ਹੈ ਜੀ।
ਪੁੱਛਦੇ ਪਏ ਆ ਭਾਬ ਕੀ ਹੋਇਆ ਭਾਬੀ?
ਲਾਈਟ ਚ ਆਹ ਬੈਟਰੀ ਲੈ ਜਾ ਬੱਬੀ, ਬੈਟਰੀ ਨਾ ਬੈਟਰੀ ਮਾਰ ਦੇ, ਕੁਛ ਲੜਾ ਨਾ ਲਿਓ।
ਕੌਣ ਆ ਇਧਰ?
ਪਤਾ ਨੀ ਕੁਲਦੀਪ ਹੋ ਗਈ ਮੈਨੂੰ ਲੱਗਦੀ, ਕੁਲਦੀਪ ਦੀ ਆਵਾਜ਼ ਆਈ ਹੈ।
ਭਾਬੀ ਆ, ਬਾਹਰ ਖੋਲਿਆ ਹੋਣਾ।
ਆ ਇੱਥੇ ਕੁਛ ਲੜਾ ਨਾ ਨਹੀਂ ਕੁੜੀਏ।
ਠੀਕ ਹੈ, ਚੱਲੋ ਤੁਸੀਂ।
ਦੱਸ ਦੋ ਬਾਈ।
ਅਸੀਂ ਇੱਥੋਂ ਫਰੀਦਕੋਟ ਤੋਂ ਆਏ, ਅਸੀਂ ਬਾਹਰ ਤੋਂ ਆਏ।
ਇਹ ਤੁਸੀਂ ਤੇ ਪੁਲਿਸ ਵਾਲੇ ਆਈ, ਇਹ ਕਿਵੇਂ ਆ?
ਕੀ ਨਾਂ ਨੂੰ ਹੈ ਤੇ ਬਾਹਰੋਂ ਹੀ ਆ ਹੁਣ ਤਾਂ।
ਇਹ ਕੌਣ ਆ ਨਾਲ ਤੁਹਾਡੇ?
ਇਹ ਵੀ ਮੁਲਾਜ਼ਮ ਹੀ ਹੈ।
ਨਹੀਂ।
ਕੋਈ ਨਹੀਂ।
ਇਹ ਬਿਨਾਂ ਵਰਦੀ ਤੋਂ ਹੀ?
ਹਾਂਜੀ।
ਚਲ ਆ ਜਾਓ।